ਤੇ ਬਾਕੀ ਲੇਵੇ ਲੂਵੇ ਵਾਲੇ ਤਾਂ ਐਤਕੀ ਘੱਟ ਤੇ ਚਿੱਬ ਹਨਾ।
ਹਾਂ ਬਾਈ, ਬੋਲਾ ਵੀ ਚੰਗਾ ਵੱਛੀ ਥੱਲੇ।
ਲੇਵੇ ਲੂਵੇ ਵਾਲੇ ਕੱਢਤੇ ਚਿੱਬ ਐਤਕੀ। ਜਿੱਡੀ ਆਪ ਆ ਇਹ ਉਹਦੇ ਨਾਲੋਂ ਵੱਡਾ ਲੇਵਾ ਇਹਦਾ, ਮੈਂ ਕਹਿ ਸਕਦਾ ਵੀ ਓਡਾ ਵੱਡਾ ਇਹਦਾ ਲੇਵਾ। ਤੇ ਜਿਵੇਂ ਆਪਾਂ ਗੱਲ ਕਰ ਲਈਏ ਸੱਜਣੋਂ, ਕੋਈ ਟੁੱਟਵਾਂ ਲੇਵਾ ਨਹੀਂ ਹੈਗਾ, ਲੇਵਾ ਵੀ ਇਹਦਾ ਆਰਡਰ ਵੀ ਸਟਿਚ ਆ, ਸਟਿਚ ਆਰਡਰ ਦੀ ਆ। ਤੇ ਜਿਵੇਂ ਆਪਾਂ ਨਾ ਅਕਸਰ YouTube ਤੇ ਦੇਖਦੇ ਨਾ ਇਸ ਟਾਈਪ ਦੇ ਜਾਨਵਰ, ਆਪਾਂ ਕਹਿ ਨਹੀਂ ਦਿੰਦੇ ਕਿ ਗਿਰ ਗਿਰਲੈਂਡੋ ਨਸਲ ਦੀਆਂ ਹੁੰਦੀਆਂ ਨੇ, ਉਹ ਗੱਲਬਾਤ ਆ, ਜਿਵੇਂ ਗਿਰਲੈਂਡੋ ਨਸਲ ਦੀਆਂ ਬੱਚੀਆਂ ਹੁੰਦੀਆਂ ਨੇ ਉਹਨਾਂ ਵਾਂਗੂ ਤੁਰਦੀ ਆ ਸੱਜਣੋਂ ਫਸ ਫਸ ਕੇ।
ਹਾਂਜੀ ਹਾਂਜੀ।
ਤੇ ਇਹਦਾ ਲੇਵਾ ਲੈ ਧਾਰ ਧੂਰ ਵੀ ਇਹਦਾ ਪੰਪ ਵਾਲਾ ਕੰਮ ਹੀ ਆ। ਤਾਂ ਬਸ ਲਾਣੇ ਦਾ ਰੱਬਾ।
ਓਏ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਬਾਈ ਆਪਾਂ ਫੇਰ ਪਹੁੰਚੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਜੇ ਗੱਲ ਕਰ ਲਈਏ ਇਸ ਘਰ ਦੇ ਵਿੱਚੋਂ ਅਕਸਰ ਆਪਾਂ ਵੀਡੀਓ ਬਣਾਉਂਦੇ ਰਹਿੰਦੇ ਆ। ਤਰੀਕ ਹੈਗੀ ਆ ਸੱਜਣੋ ਅੱਜ ਸਤਾਈ ਬਾਈ, ਇੱਕ ਮੰਡੀ ਅੱਜ ਲੱਗੀ ਆ ਸੱਜਣੋ ਧਨੌਲੇ ਤੇ ਇੱਕ ਮੰਡੀ ਲੱਗੀ ਆ ਤੁੰਗਾਹੇੜੀ ਪਿੰਡ ਗਰੇਵਾਲ ਡੇਅਰੀ ਫਾਰਮ ਤੇ ਲੱਗੀ ਹੋਈ ਆ। ਬਾਈ ਲਾਡੀ ਕੋਲ ਪਹੁੰਚੇ ਆ, ਜਾਨਵਰ ਦਿਖਾਵਾਂਗੇ ਦਸ, ਛੇ ਦਿਖਾਵਾਂਗੇ ਤਾਜ਼ੀਆਂ ਸੂਈਆਂ, ਤਿੰਨ ਸੂਣ ਵਾਲੀਆਂ, ਇੱਕ ਦਿਖਾਵਾਂਗੇ ਸੱਜਣੋ ਤੋਕੜ ਗੱਭਣ। ਅੱਜ ਵੱਡੇ ਰਿਕਾਰਡ ਵਾਲੇ ਜਾਨਵਰ ਵੀ ਦਿਖਾਵਾਂਗੇ ਦੋ ਚਾਰ ਵਿੱਚ ਤੁਹਾਨੂੰ ਚੰਗੇ ਦੁੱਧ ਵਾਲੇ। ਤੇ ਆਜੋ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਖੋਲ ਕੇ ਦਿਖਾਵਾਂਗੇ ਤੇ ਤੋੜ ਕੇ ਦਿਖਾਵਾਂਗੇ। ਤੇ ਰੇਟ ਤੁਹਾਨੂੰ ਪਤਾ ਵੀ ਇਸ ਫਾਰਮ ਦੇ ਵਿੱਚੋਂ ਯਾਰ ਸਾਰੇ ਜਾਨਵਰਾਂ ਦੇ ਰੇਟ ਵੀਡੀਓ 'ਚ ਹੀ ਹੁੰਦੇ ਨੇ ਤੇ ਰੇਟ ਹੁੰਦੇ ਵੀ ਰੀਜਨਲ ਨੇ। ਆ ਜਾ ਲਾਡੀ, ਹੋਰ ਕਿਵੇਂ ਆ ਫਿਰ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ।
ਓਕੇ ਚੱਲਦਾ ਕੰਮ ਕਰ?
ਹਾਂਜੀ ਬਾਈ, ਪੂਰਾ ਵਧੀਆ ਚੱਲਦਾ ਜੀ ਕੰਮ।
ਹਾਂ, ਇੱਕ ਗੱਲ ਵੀਡੀਓ ਦੇ ਸ਼ੁਰੂ 'ਚ ਹੀ ਕਹਿ ਦੂੰਗਾ ਮੈਂ ਵੀ ਜਿਹੜੇ ਜਿੰਨੇ ਜਾਨਵਰ ਅੱਜ ਦਿਖਾਊਂਗਾ ਮੈਂ, ਇਹਨਾਂ ਦੀ ਬਾਈ ਉਰੇ ਆ ਕੇ ਸੂਏ ਸਮਾਰੇ ਦੋ ਡੰਗ ਚੋਕੇ ਲੈ ਜਿਓ, ਸੂਣ ਵਾਲੇ ਬਾਈ ਚੇਪਾ ਲਾ ਕੇ ਲੈ ਜਿਓ, ਚਾਹੇ ਕਾਰੀਗਰ ਸੱਜਣ ਨਾਲ ਲਿਆਇਓ, ਕਿਉਂਕਿ ਗਾਰੰਟੀ ਬਾਈ ਕਹਿੰਦਾ ਯਾਰ ਆਪਣੀ ਗੇਟ ਦੇ ਅੰਦਰ ਅੰਦਰ ਦੀ ਗਾਰੰਟੀ ਆ। ਕਿਉਂ ਲਾਡੀ? ਹਾਂ, ਜਦੋਂ ਬਾਈ ਕਹਿੰਦਾ ਯਾਰ ਗੇਟੋਂ ਬਾਹਰ ਹੋ ਗਈ ਉਹਦੀ ਆਪਣੀ ਯਾਰ ਕੋਈ ਗਾਰੰਟੀ ਨਹੀਂ, ਕਿਉਂਕਿ ਇਹ ਹੁੰਦੀਆਂ ਨੇ ਸਾਹਾਂ ਵਾਲੀਆਂ ਚੀਜ਼ਾਂ।
ਹਾਂਜੀ ਬਾਈ, ਇਹ ਤਾਂ ਗੱਲ ਹੈ ਵੀਰੇ।
ਬਾਈ ਹੁਣੀ ਵੀ ਯਾਰ ਕਿਤੋਂ ਖਰੀਦ ਕੇ ਲੈ ਕੇ ਆਉਂਦੇ ਨੇ, ਇਹ ਕਿਹੜਾ ਆਪਾਂ ਜੇ ਆਪਾਂ ਕਹਿ ਦਿੰਦੇ ਹਾਂ ਮਿੱਟੀ ਦੀਆਂ ਨਹੀਂ ਬਣਾਉਂਦੇ ਘਰੇ।
ਬਾਕੀ ਬਾਈ ਤੂੰ ਵੀਡੀਓ ਪਾਈ ਸੀ ਉਹਦੇ ਜੀ, ਤੇਰੀ ਸਾਰੀ ਵੀਡੀਓ ਸੁਣੀ ਆ, ਲਾਈਵ ਹੋਏ ਸੀਗੇ, ਉਹ ਦੇਖ ਕੇ ਨਾ ਥੋੜਾ ਜਿਹਾ ਹੁਣ ਆਪਦੇ ਆਪ ਨੂੰ ਵੀ ਐਂ ਹੁੰਦਾ ਵੀ ਫੁੱਲ ਤਸੱਲੀ ਕਰਕੇ ਦਈਏ ਡੰਗਰ।
ਹਾਂ ਹਾਂ, ਲੈ ਵਾਲੀ। ਹਾਂਜੀ ਹਾਂਜੀ, ਹਾਂ ਇੱਥੇ ਯਾਰ ਚਾਹੇ ਦੋ ਡੰਗ ਚਾਰ ਡੰਗ ਚੋਕੇ ਲੈ ਜਾਓ, ਕੋਈ ਸਮੱਸਿਆ ਨਹੀਂ, ਕਿਉਂਕਿ ਬਾਹਰ ਦੀ ਕੋਈ ਗਾਰੰਟੀ ਨਹੀਂ ਸੱਜਣੋ, ਇਹ ਘਰ ਘਰ ਦੀ ਗਾਰੰਟੀ ਹੋਊ ਬਾਈ ਦੀ। ਤੇ ਇੱਥੇ ਤੋਂ ਕਰ ਲੈ ਸਟਾਰਟ ਤਰਸ, ਆਹ ਬੱਚੀ ਤੇ ਮਾਰ ਦੇ ਕੈਮਰਾ, ਇੱਕ ਨੰਬਰ ਤੋਂ ਕਰ ਲੈ ਸ਼ੁਰੂ। ਲੈ ਖੋਲ ਕੇ ਤੋੜ ਦੋ ਜੀ। ਕਿਹੜਾ ਸੂਆ ਬਾਈ ਇਹਦਾ?
ਇਹ ਦੂਜੇ ਸੂਏ ਸੂਈ ਆ ਬਾਈ, ਬੱਛਾ ਮਗਰਾ।
ਨਾਲ ਇਹਦੇ ਹੈਗਾ ਮੇਲ ਕਾਫ ਹਨਾ,
ਹਾਂ ਬਾਈ, ਨਾੜੂਆ ਨਾਲ ਆ, ਚਾਰ ਕੁ ਦਿਨਾਂ ਦੀ ਸੂਈ ਹੋਈ ਆ।
ਆ ਨਾੜੂਆ ਇਹਦੇ ਨਾਲ ਆ ਤੇ ਸੂਆ ਹੈਗਾ ਇਹਦਾ ਜੇ ਗੱਲ ਕਰ ਲਈਏ ਦੂਜਾ। ਤੇ ਬਾਕੀ ਲੇਵੇ ਲੂਵੇ ਵਾਲੇ ਤਾਂ ਐਤਕੀ ਘੱਟ ਤੇ ਚਿੱਬ ਹਨਾ, ਲੇਵੇ ਲੂਵੇ ਵਾਲੇ ਕੱਢਤੇ ਚਿੱਬ ਐਤਕੀ।
ਹਾਂ ਬਾਈ, ਬੋਲਾ ਵੀ ਚੰਗਾ ਵੱਛੀ ਥੱਲੇ।
ਜਿੱਡੀ ਆਪ ਆ ਇਹ ਉਹਦੇ ਨਾਲੋਂ ਵੱਡਾ ਲੇਵਾ ਇਹਦਾ, ਮੈਂ ਕਹਿ ਸਕਦਾ ਵੀ ਓਡਾ ਵੱਡਾ ਇਹਦਾ ਲੇਵਾ। ਤੇ ਜਿਵੇਂ ਆਪਾਂ ਗੱਲ ਕਰ ਲਈਏ ਸੱਜਣੋਂ, ਕੋਈ ਟੁੱਟਵਾਂ ਲੇਵਾ ਨਹੀਂ ਹੈਗਾ, ਲੇਵਾ ਵੀ ਇਹਦਾ ਆਰਡਰ ਵੀ ਸਟਿਚ ਆ, ਸਟਿਚ ਆਰਡਰ ਦੀ ਆ। ਤੇ ਜਿਵੇਂ ਆਪਾਂ ਨਾ ਅਕਸਰ YouTube ਤੇ ਦੇਖਦੇ ਨੇ ਇਸ ਟਾਈਪ ਦੇ ਜਾਨਵਰ, ਆਪਾਂ ਕਹਿ ਨਹੀਂ ਦਿੰਦੇ ਕਿ ਗਿਰ ਗਿਰਲੈਂਡੋ ਨਸਲ ਦੀਆਂ ਹੁੰਦੀਆਂ ਨੇ, ਉਹ ਗੱਲਬਾਤ ਆ, ਜਿਵੇਂ ਗਿਰਲੈਂਡੋ ਨਸਲ ਦੀਆਂ ਬੱਚੀਆਂ ਹੁੰਦੀਆਂ ਨੇ ਉਹਨਾਂ ਵਾਂਗੂ ਤੁਰਦੀ ਆ ਸੱਜਣੋਂ ਫਸ ਫਸ ਕੇ।
ਹਾਂਜੀ ਹਾਂਜੀ।
ਇਹਦੀਆਂ ਧਾਰਾਂ ਨਾ ਦਿਖਾ ਦਈਏ ਮਾਰ ਕੇ।
ਹਾਂ ਹਾਂ ਬਾਈ, ਦਿਖਾ ਦਿੰਦੇ ਆ ਧਾਰਾਂ।
ਹਾਂ, ਇਹਦੀਆਂ ਧਾਰਾਂ ਵੀ ਦਿਖਾ ਦਿੰਦੇ ਆ ਤੁਹਾਨੂੰ ਮਾਰ ਕੇ।
ਸੀਲ ਸਾਊ ਦਾ ਪੂਰੀ ਆ।
ਬਾਕੀ ਪਰ ਜਿਵੇਂ ਲੇਵੇ ਲੂਵੇ ਵਾਲੀ ਨਾ ਨਾ ਲੇਵੇ ਲੂਵੇ ਵਾਲੀ ਤਾਂ ਯਾਰ ਲਾਜਵਾਬ ਆ, ਜਿੱਡੀ ਆ ਤੇ ਇਹਦਾ ਲੇਵਾ ਲੈ ਧਾਰ ਧੂਰ ਵੀ ਇਹਦਾ ਪੰਪ ਵਾਲਾ ਕੰਮ ਆ। ਉਹ ਬਸ ਲਾਣੇ ਦਾ ਬਸ ਚਵਾਈ ਚਵੂਈ ਤਾਂ ਯਾਰ ਇਹਦੀ ਪੰਪ ਵਾਲਾ ਕੰਮ ਆ। ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ, ਆਨਲਾਈਨ ਵੀ ਮੰਗਾ ਸਕਦਾ। ਤੇ ਬਾਕੀ ਜਿਵੇਂ ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਹੀ ਦੱਸਿਆ ਵੀ ਚਾਹੇ ਯਾਰ ਉਰੋਂ ਤੁਸੀਂ ਚੋ ਕੇ ਵੀ ਲੈ ਜਿਓ, ਹਨਾ।
ਹਾਂ ਹਾਂ ਬਾਈ, ਐਨ ਗਾਰੰਟੀ ਆ ਯਾਰ, ਚਾਰ ਦਿਨ ਦੀ ਸੂਈ ਹੋਈ ਆ ਵੀਰੇ।
ਸੂਈ ਕਿੰਨੇ ਦਿਨ ਦੀ ਆ ਲਾਡੀ ਇਹ? ਚਾਰ ਦਿਨ ਦੀ ਸੂਈ, ਦੁੱਧ ਹੁਣ ਕਿੰਨਾ ਰੈਡੀ ਆ ਜੇ ਬੋਲਾ ਆਪਾਂ ਕਰ ਲਈਏ ਗੱਲ?
ਹਾਂਜੀ ਹਾਂ ਬਾਈ, ਬੋਲਾ ਇਹਦੇ ਥੱਲੇ ਸਤਾਰਾਂ ਅਠਾਰਾਂ ਕਿਲੋ ਰੈਡੀ ਦਾ
ਸਤਾਰਾਂ ਕਿਲੋ ਇਸ ਟਾਈਮ ਰੈਡੀ ਆ।
ਇਸ ਟਾਈਮ ਰੈਡੀ ਆ ਵੀਰੇ। ਅੱਜ ਆਈ ਆ ਬੱਸੀ ਆਪਣੇ ਕੋਲੇ, ਨਾਲੇ ਥੱਕੀ ਵੀ ਹੋਈ ਸੀ ਤਾਂ ਵੀ ਇਹਨੇ ਦੁੱਧ ਦਾ ਨਜ਼ਾਰਾ ਲਿਆਤਾ ਚੋਣ ਦਾ।
ਹਾਂਜੀ, ਲੈ ਸੱਜਣੋ ਦੁੱਧ ਇਹਦੇ ਥੱਲੇ ਇਸ ਟਾਈਮ ਸਤਾਰਾਂ ਕਿਲੋ ਰੈਡੀ ਦਾ, ਦੋ ਡੰਗ ਚਾਰ ਡੰਗ ਬਾਈ ਕੋਲੇ ਚੋ ਕੇ ਲੈ ਜਾਓ, ਇਹ ਕੋਈ ਕਹਿਣ ਵਾਲੀ ਗੱਲਬਾਤ ਨਹੀਂ ਹੈਗੀ। ਤੇ ਮੇਨ ਗੱਲ ਆ ਜਿਹੜੀ ਯਾਰ ਥਣ ਥਨੋਟ ਵੀ ਇਹਨੂੰ ਮੈਸਾਂ ਵਾਲਾ ਲੱਗਿਆ ਤੇ ਲੱਗਿਆ ਵੀ ਪੂਰਾ ਐਨ ਟੌਪ ਕੁਆਲਿਟੀ ਦਾ, ਹਨਾ।
ਹਾਂਜੀ
ਪੈਸੇ ਕਿੰਨੇ ਲਵਾਂਗੇ ਜੀ ਹੁਣ ਫਿਰ?
ਬਾਈ, ਇਹਦੇ ਮੁੱਲ ਤਾਂ ਹੈਗਾ ਸੱਤਰ ਹਜ਼ਾਰ ਰੁਪਈਆ।
ਅੱਛਾ, ਕਿੰਨੇ ਦੇ ਦਾਂਗੇ?
ਹਾਂ, ਪੈਂਹਠ ਦੀ ਛੱਡ ਦਾਂਗੇ, ਉਹ ਚੋਂ ਵੀ ਮਾਣ ਤਾਣ ਕਰਾਂਗੇ।
ਪੈਂਹਠ ਚੋਂ ਵੀ ਕਰ ਦਾਂਗੇ ਮਾਨਤਾ ਨਾ।
ਜਾਣੀ ਬਾਈ ਤੇਈ ਕਿਲੋ ਮਾਲਕਾਂ ਨੇ ਦੱਸਿਆ ਵੀ ਦਊਗੀ ਵੱਛੀ, ਜਿਹੜੇ ਹਿਸਾਬ ਨਾਲ ਬੋਲਾ ਕੱਢਦੀ ਆ, ਚਾਰ ਦਿਨ ਦੀ ਸੂਈ ਵੱਧ ਵੀ ਪਾ ਸਕਦੀ ਹੈ ਜੇ ਚਾਰ ਚੂਰ ਵਾਲਾ ਵੀਰ ਕੋਈ ਲੈ ਗਿਆ ਸਾਂਭ ਵਾਲਾ।
ਠੀਕ ਆ ਗੱਲ, ਠੀਕ ਹੈ ਗੱਲ, ਠੀਕ ਆ ਗੱਲ।
ਹਾਂ, ਚੌਵੀ ਪੱਚੀ ਵੀ ਦੇ ਸਕਦੀ।
ਹਾਂ, ਉਹੀ ਗੱਲ ਆ ਵੀ ਦੁੱਧ ਹੁੰਦਾ ਸਾਂਭਦਾ, ਹਨਾ, ਦੁੱਧ ਹੁੰਦਾ ਸੱਜਣੋਂ ਸਾਂਭਦਾ।
ਹਾਂ, ਸਾਂਭ ਦਾ ਵੀਰੇ।
ਲੈ ਹੁਣ ਮਾਰਦੇ ਤਰਸ ਦੋ ਨੰਬਰ ਵਾਲੀ ਤੇ ਕੈਮਰਾ ਲੈ ਚੱਲੋ ਜੀ ਇਹਨੂੰ। ਇਹਦਾ ਕੀ ਸੀਨ ਆ ਬਾਈ?
ਇਹ ਬਾਈ ਚਾਰ ਦੰਦ ਆ ਵੱਛੀ, ਪਲੂਣ ਸੂੰਦੀ ਆ ਇਹ, ਹਫ਼ਤਾ ਕੁ ਲਊਗੀ।
ਅੱਛਾ ਅੱਛਾ, ਇਹ ਹੈਗੀ ਆ ਸੱਜਣੋਂ ਚਾਰ ਦੰਦ, ਹਫਤੇ ਦੀ ਕੱਚੀ ਆ, ਹਫਤੇ ਨੂੰ ਬਾਈ ਜਗਾੜ ਜਗੂੜੇ ਵੀ ਭੈੜਾ ਬਣਾ ਜੂ ਤੁਹਾਨੂੰ, ਹਨਾ।
ਹਾਂ ਬਾਈ, ਕੱਦ ਕਾਠ ਚੰਗਾ ਵੱਛੀ ਦਾ।
ਹਾਂ, ਇਹ ਹੈਗੀ ਆ ਬਾਈ ਕੱਦ ਵਾਲੀ ਬੱਚੀ ਆ, ਲੰਬਾਈ ਲੰਬੂਈ ਚੰਗੀ ਆ। ਤੇ ਮੇਨ ਗੱਲ ਆ ਜਿਹੜੀ ਮੂੰਹੋਂ ਹੈਗੀ ਆ ਚਾਰ ਦੰਦ।
ਚਾਰ ਦੰਦ, ਹਾਂਜੀ
ਇਹਦਾ ਦੁੱਧ ਕਿੰਨਾ ਕੁ ਪਾ ਸਕਦੀ ਆ ਆਪਣੇ ਤਜਰਬੇ ਨਾਲ ਜੇ ਗੱਲ ਕਰਦੇ?
ਬਾਈ, ਦੁੱਧ ਚੌਦਾਂ ਪੰਦਰਾਂ ਕਿਲੋ ਪਾਊ ਇਹ
ਅੱਛਾ, ਚੌਦਾਂ ਪੰਦਰਾਂ ਦੇ ਏੜ ਗੇੜ ਪਾ ਦੂ ਜਿਹੜੇ ਹਿਸਾਬ ਨਾਲ ਇਹਦਾ ਥਣ ਥਨੌੜ ਤੇ ਲੇਵਾ ਇਹਦਾ, ਹਨਾ।
ਆਰਾਮ ਨਾਲ, ਆਰਾਮ ਨਾਲ ਵੀਰੇ। ਹਾਂਜੀ
ਇਹਦੇ ਪੈਸੇ ਕਿੰਨੇ ਲਵਾਂਗੇ?
ਬਾਈ, ਇਹਦਾ ਮੁੱਲ ਪੰਤਾਲੀ ਆ, ਬਿਆਲੀ ਦੀ ਦੇ ਦਾਂਗੇ, ਉਹ ਚੋਂ ਮਾਣ ਤਾਣ ਕਰ ਦਾਂਗੇ।
ਅੱਛਾ, ਇਹਦਾ ਮੁੱਲ ਹੈਗਾ ਪੰਤਾਲੀ ਹਜ਼ਾਰ, ਮੂੰਹੋਂ ਹੈਗੀ ਆ ਚਾਰ ਦੰਦ, ਸੂਆ ਹੈਗਾ ਇਹ ਪਹਿਲਾ, ਕਿਉਂਕਿ ਪਹਿਲਣ ਦੇ ਹਿਸਾਬ ਨਾਲ ਬਈ ਲੇਵਾ ਲੂਵਾ ਜਿਵੇਂ ਹਫਤੇ ਦੀ ਕੱਚੀ ਆ, ਹਲੇ ਬਣਾਊ ਬਹੁਤ।
ਹਾਂ, ਚਾਰ ਦੰਦ ਮੂੰਹੋਂ ਆ। ਹਾਂਜੀ ਬਾਈ, ਸੀਲ ਸਾਊ ਪੂਰੀ ਆ, ਜਿਵੇਂ ਪਲੂਣ ਬੱਛੀ ਵਾਲਾ ਥਣ ਥੂਣ ਐਨ ਪੂਰਾ ਵਧੀਆ ਲੱਗਿਆ ਬੱਛੀ ਦੇ।
ਠੀਕ ਆ ਗੱਲ ਆ। ਸੂਆ ਪਹਿਲਾ, ਕੱਦ ਵਾਲੀ ਬੱਚੀ ਆ, ਕਿਉਂਕਿ ਜਿਹੜੀਆਂ ਨੇ ਦਰਮਿਆਨੇ ਕੱਦ ਹੋਣਗੇ ਤੁਹਾਨੂੰ ਮੈਂ ਨਾਲ ਦੀ ਨਾਲ ਦੱਸੀ ਜਾਊਂਗਾ। ਇਹਦੇ ਪੈਸੇ ਕਿੰਨੇ ਲਵਾਂਗੇ?
ਮੂੰਹ ਤੋਂ ਵੀ ਬਾਈ ਸਕੀਨ ਆ ਬੱਛੀ ਪੂਰੀ। ਲੈ
ਉਹ ਫੇਸ ਵੀ ਦਿਖਾ ਦੇ ਤਰਸ, ਮਾਰ ਦੇ ਕੈਮਰਾ ਇੱਕ ਵਾਰੀ। ਇਹ ਕਿੰਨੇ ਦੀ ਛੱਡ ਦਾਂਗੇ ਲਾਸਟ?
ਇਹ ਬਿਆਲੀ ਚੋਂ ਯਾਰ ਹਜ਼ਾਰ ਛੱਡ ਦਾਂਗੇ, ਇਕਤਾਲੀ ਦੀ ਦੇ ਦਾਂਗੇ ਬੱਛੀ।
ਇਕਤਾਲੀ ਦੀ। ਇਹ ਆ ਆਈਟਮ
ਇਹ ਵੀ ਦੂਜੇ ਸੂਏ ਸੂੰਦੀ ਆ।
ਅੱਛਾ, ਇਹਦਾ ਕੱਦ ਥੋੜਾ ਜਿਹਾ ਦਰਮਿਆਨਾ ਹਨਾ, ਇਹ ਇਹ ਨਿੱਕੇ ਕੱਦ ਵਾਲੀ ਆ ਹਨਾ।
ਹਾਂ ਹਾਂ, ਇਹ ਮੀਡੀਅਮ ਕੱਦ ਦੀ ਆ, ਨਿੱਕੇ ਕੱਦ ਵਾਲੀ ਮੀਡੀਅਮ ਕੱਦ ਆ ਇਹਦਾ।
ਹਾਂ, ਇਹ ਆ ਗਈ ਸੱਜਣੋ ਮੀਡੀਅਮ ਚ ਆ ਗਈ, ਜਿਵੇਂ ਜਰਸੀ ਦਾ ਕੱਦ ਜਿੱਡਾ ਕੁ ਹੁੰਦਾ ਉਹਦੇ ਨਾਲੋਂ ਥੋੜੀ ਜਿਹੀ ਮੀਡੀਅਮ ਆ ਗਈ ਇਹ। ਇਹ ਕਿਹੜਾ ਸੂਆ ਸੂੰਦੀ ਆ ਲਾਡੀ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਇਹ ਕਿਹ ਇੱਕ ਦਿਨ ਕੱਢਦੀ ਆ?
ਇਹ ਵੀ ਬਾਈ ਬਸ ਪੰਜ ਸੱਤ ਦਿਨ ਲਊਗੀ।
ਅੱਛਾ, ਇਹ ਵੀ ਪੰਜ ਸੱਤ ਦਿਨ ਕੱਢੂਗੀ ਹਜੇ ਹਨਾ।
ਹਾਂਜੀ ਹਾਂਜੀ।
ਬਾ ਕਮਾਲ ਹੋ ਜੀ। ਓਏ ਇਹ ਜਿਹੜੇ ਸੱਜਣਾ ਕੋਲੇ ਜਗ੍ਹਾ ਦਾ ਵਾਸ ਭੂਸ ਆ ਉਹਨਾਂ ਵਾਸਤੇ ਆ, ਇਹ ਹੈਗੀ ਆ ਉਹਨਾਂ ਵਾਸਤੇ ਬਾਈ ਜਿਹੜਾ ਕੋਲੇ ਮੈਂ ਅਕਸਰ ਕਹਿਣਾ ਹੁੰਦਾ ਵੀ ਸ਼ਹਿਰ 'ਚ ਜਗ੍ਹਾ ਜੁਗਾ ਥੋੜੀ ਹੁੰਦੀ ਆ ਤੇ ਦੁੱਧ ਪੀਣ ਦੇ ਸੱਜਣ ਸ਼ੌਕੀਨ ਹੁੰਦੇ ਨੇ। ਬਾਕੀ ਮੇਨ ਗੱਲ ਆ ਜਿਹੜੀ ਯਾਰ, ਤਿੰਨ ਵੱਛੀਆਂ ਵਿਖਾਈਆਂ ਹੁਣ ਤੱਕ ਮੈਂ, ਤੀਜਾ ਨੰਬਰ ਆ, ਥਣ ਥਣੌਟ ਟੌਪ ਕੁਆਲਿਟੀ ਦੀ ਨੇ ਤਿੰਨਾਂ ਦੇ ਜੇ ਗੱਲ ਕਰ ਲਈਏ।
ਹੂੰ ਐਨ ਪੂਰਾ ਵਧੀਆ ਲੈ, ਲੇਵਾ ਵੀ ਵਾਧਾ ਰਬੜ ਵਾਂਗੂ ਹੱਲੇ।
ਇਹ ਕਿੰਨਾ ਕੁ ਪਾ ਦੁੱਧ?
ਬਾਈ ਇਹ ਵੀ ਤੇਰਾਂ ਕਿਲੋ ਆਰਾਮ ਨਾਲ ਕੱਢੀ ਜਾਣਾ ਬੱਚੀ ਨੇ, ਵੱਧ ਵੀ ਦੇ ਸਕਦੀ ਹਾਜ਼ਰ ਹੋਈ ਹੁਣ ਜਾਣੀ ਦੇ ਮੇਰੇ ਹਿਸਾਬ ਨਾਲੇ ਖਾਊਗੀ ਘੱਟ, ਨਾਲੇ ਥਾਂ ਘੱਟ।
ਨਾਲੇ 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 ਖਾਊਗੀ ਘੱਟ, ਨਾਲੇ ਨਾਲੇ ਥੋਂ ਘੱਟ ਰੋਕੂਗੀ ਹਨਾ।
ਹਾਂ,
ਆ ਸਾਂਭ ਸੰਭਾਲ ਦਾ ਵੀ ਸੌਖਾ ਹੋ ਜੂ ਇਹਨੂੰ, ਕੋਈ ਛੋਟਾ ਜਵਾਕ ਵੀ ਸਾਂਭ ਸਕਦਾ, ਸੱਤ ਸੱਤਵੀਂ ਅੱਠਵੀਂ ਵਾਲਾ।
ਦੁੱਧ ਇਹ ਨਹੀਂ ਪਤਾ ਹਾਜ਼ਰ ਹੋਈ ਵਾਲੀ ਚੌਦਾਂ ਪੰਦਰਾਂ ਕਿਲੋ ਹੀ ਚਵਾਈ ਜਾਵੇ।
ਅੱਛਾ, ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਅੱਜ ਆਪਾਂ ਗੱਲ ਇੱਕੋ ਹੀ ਕਰਨੀ ਆ ਬਸ, ਜਮਾਂ ਇੱਕੋ ਹੀ ਗੱਲ, ਛੱਤੀ ਹਜ਼ਾਰ ਦੀ ਦੇ ਦਾਂਗੇ।
ਹੂੰ, ਇਹਦੇ ਦਾਂਗੇ ਛੱਤੀ।
ਛੱਤੀ ਦੀ ਫਿਕਸ ਰੇਟ ਆ, ਚੋ ਛੋੜ ਛੱਪਾ ਹੀ ਹੋਊ।
ਲੈ ਹੁਣ ਮਾਰਦੇ ਤਰਸ ਇਹਦੇ ਤੇ ਕੈਮਰਾ ਬਾਈ। ਇਹਦੀ ਕੀ ਗੱਲਬਾਤ ਆ?
ਇਹ ਦੂਜੇ ਸੂਏ ਸੂੰਦੀ ਆ ਜੀ।
ਇਹ ਵੀ ਤੋਰ ਦੋ ਜੀ। ਇਹ ਦੂਜਾ ਸੂਆ ਸੂੰਦੀ ਆ।
ਹਾਂ, ਇਹ ਦੂਜਾ ਸੂਆ ਸੂੰਦੀ ਆ।
ਹਾਂ, ਇਹ ਇਹ ਆ ਗਈ ਵੱਡੇ ਕੱਦ ਕਾਠ ਵਾਲੀ ਹੈ ਨਾ।
ਇਹ ਹਫਤਾ, ਹਾਂ ਹਫਤਾ ਦਸ ਦਿਨ ਲਊਗੀ ਇਹ।
ਇਹ ਮੇਰਾ ਖਿਆਲ ਐਚ ਐਫ ਚ ਆ ਗਈ ਹੈ ਨਾ।
ਹਾਂ ਜੀ ਹਾਂ, ਐਚ ਐਫ ਚ।
ਇਹ ਆ ਗਈ ਐਚ ਐਫ ਚ ਤੇ ਥਣ ਥਣੌਟ ਸੱਜਣੋ ਇਹਨੂੰ ਵੀ ਟੌਪ ਦਾ ਲੱਗਿਆ। ਇਹ ਵੀ ਕੱਢਦੀ ਆ ਬਾਈ ਕਹਿੰਦਾ ਪੰਜ ਸੱਤ ਦਿਨ ਕੱਢ ਜੂਗੀ ਹਜੇ, ਪੰਜਾਂ ਸੱਤਾਂ ਦਿਨਾਂ ਨੂੰ ਇਹਨੇ ਵੀ ਯਾਰ ਲੇਵਾ ਲੂਵਾ ਚੰਗਾ ਬਣਾ ਜਾਣਾ।
ਹਾਂ ਜੀ, ਇਹ ਪੰਦਰਾਂ ਸੋਲਾਂ ਕਿਲੋ ਦੁੱਧ ਚਵਾਉਣ ਵਾਲੀ ਆ ਬੱਚੀ।
ਹਾਂ, ਬਾਕੀ ਯਾਰ ਇਹਦੀ ਬਾਡੀ ਬੂਡੀ ਵੀ ਹੈਗੀ ਆ,
ਆ ਬੂਥੀ ਇਹਦੀ ਜਰਸੀ ਵਾਲੀ ਆ।
ਡਬਲ ਸ਼ੇਡ ਆ ਇਹ, ਡਬਲ ਸ਼ੇਡ ਆਈਟਮ ਆ।
ਹਾਂ ਜੀ ਹਾਂ।
ਜਿਹੜਾ ਦਾ ਰੰਗ ਰੂਪ ਆ, ਰੰਗ ਰੂਪ ਐਚ ਐਫ ਵਾਲਾ, ਕੱਦ ਕਾਠ ਤੇ ਜਿਵੇਂ ਫੇਸ ਕੁਆਲਿਟੀ ਬਾਈ ਨੇ ਦੱਸਿਆ ਵੀ ਫੇਸ ਕੁਆਲਿਟੀ ਯਾਰ ਇਹਦੀ ਪੈਂਦੀ ਆ ਜਰਸੀ ਨਸਲ 'ਚ ਜੇ ਗੱਲ ਕਰ ਲਈਏ। ਇਹ ਕਿੰਨੇ ਦੀ ਛੱਡ ਦਾਂਗੇ ਬਾਈ?
ਇਹ ਬਾਈ ਚਾਲੀ ਦੀ ਛੱਡ ਦਾਂਗੇ ਅੱਜ ਦਾ।
ਇਹ ਛੱਡ ਦਾਂਗੇ ਪੂਰੇ ਚਾਲੀ ਦੀ,
ਹਾਂ ਹਾਂ, ਅੱਜ ਦਾ ਜਿਹੜਾ ਰੇਟ ਆ। ਲੈ ਲੇਵਾ ਦੇਖ ਲਓ ਤੁਸੀਂ, ਮਾਣ ਤਾਣ ਛੋੜ ਛੱਪਾ ਕਰ ਦਾਂਗੇ।
ਮਾਨਤਾਨ ਕਰ ਦਾਂਗੇ ਚਾਲੀ ਚੋਂ ਆ, ਛੋਟ ਛੱਪਾ ਮਾਨਤਾਨ ਚਾਲੀ ਚੋਂ ਹੋ ਜਾਊਗਾ। ਲੈ ਤਾਂ ਸੁਣ ਲਿਆ, ਇਧਰਲੇ ਬੰਨੇ ਲਿਆ, ਇੱਥੇ ਮਾਰ ਦੇ ਕੈਮਰਾ।
ਹੂੰ ਨਾਗ ਆਪਣੇ ਤਕਰੀਬਨ ਸਾਰੇ ਸੀ ਠੰਡੇ ਹੀ ਨੇ ਬਾਈ।
ਠੀਕ ਹੈ ਗੱਲ ਆ, ਭਾਈ ਤੇ ਮਾਰਦੇ ਕੈਮਰਾ ਵਾ।
ਹਾਂ, ਨਹੀਂ ਕਈ ਵੀਰ ਬਹੁਤ ਫੋਨ ਕਰਦੇ ਆ ਬਈ ਸੀਲ ਸਾਊ ਆ ਨਾਗ।
ਇਹਦਾ ਇਹਦਾ ਕੱਦ ਇਹਦਾ ਕੱਦ ਕਾਠ ਬੜਾ ਡਬਲ ਆ ਯਾਰ।
ਹਾਂਜੀ
ਹਾਂ, ਇਹ ਆ ਗਈ ਫੁੱਲ ਵੱਡੇ ਕੱਦ ਕਾਠ 'ਚ ਜੇ ਆਪਾਂ ਗੱਲ ਕਰ ਲਈਏ ਨਾ।
ਹਾਂਜੀ ਹਾਂਜੀ।
ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਬਾਈ?
ਬਾਈ ਇਹਨੂੰ ਤਿੰਨ ਚਾਰ ਮਹੀਨੇ ਹੋ ਗਏ ਸੋ ਇਹਨੂੰ, ਬੱਛੀ ਮਗਰ ਆ ਇਹਦੇ।
ਅੱਛਾ, ਇਹਦੇ ਨਾਲ ਬੱਚੀ ਆ, ਬੱਚੀ ਵੀ ਜਰਸੀ ਨਸਲ ਦੀ ਆ।
ਬੱਛੀ ਆ ਬਾਈ। ਹਾਂ ਹਾਂ ਬਾਈ, ਆ ਇੱਧਰ ਖੜੀ ਆ ਬੱਛੀ।
ਹਾਂ, ਇਹਨੂੰ ਹੋ ਗਏ ਤਿੰਨ ਚਾਰ ਮਹੀਨੇ ਬਾਈ ਕਹਿੰਦਾ ਸੂਈ ਨੂੰ।
ਹਾਂਜੀ ਹਾਂ
ਇਹਦੇ ਥੱਲੇ ਹੁਣ ਦੁੱਧ ਕਿੰਨਾ ਰੈਡੀ ਦਾ?
ਬਾਈ ਦਸ ਗਿਆਰਾਂ ਕਿਲੋ ਹੈਗਾ।
ਗੱਬਣ ਤਾਂ ਨਹੀਂ ਹੈਗੀ ਇਹ?
ਬਾਈ ਨਹੀਂ, ਗੱਭਣ ਨਹੀਂ ਹੈਗੀ ਹਲੇ।
ਅੱਛਾ, ਇਹ ਹੈਗੀ ਆ ਤੋਕੜਾ।
ਹਾਂ ਜੀ,
ਹਾਂ, ਇਹ ਆ ਗਈ ਸੱਜਣੋ ਤੋਕੜਾਂ ਚ।
ਜਾਣੀ ਇੰਨਾ ਕਾ ਵੀਰੇ ਮੇਰੇ ਹਿਸਾਬ ਨਾਲ ਇਹ ਜਿਵੇਂ ਹੁਣ ਆਪਣੇ ਦਾਣਾ ਦੂਣਾ ਪੈਂਦਾ, ਇਹਨੇ ਦੁੱਧ ਵਧਾਉਣਾ ਵਾ।
ਹਾਂਜੀ ਹਾਂਜੀ ਹਾਂਜੀ, ਠੀਕ ਆ ਗੱਲ ਨਾ।
ਹਾਂ ਜੀ ਹਾਂ, ਬਾਡੀ ਚੰਗੀ ਆ, ਆਰਾਮ ਨਾਲ ਵੀਰੇ, ਆਰਾਮ ਨਾਲ।
ਉਹ ਬਾਡੀ ਬੂਡੀ ਦੇ ਹਿਸਾਬ ਨਾਲ ਦੁੱਧ ਤਾਂ ਯਾਰ ਇਹਨੂੰ ਚੌਦਾਂ ਪੰਦਰਾਂ ਦੇ ਏੜ ਗੇੜ ਪਾਉਣਾ ਚਾਹੀਦਾ ਆ, ਕਿਉਂਕਿ ਜਿਹੜੇ ਹਿਸਾਬ ਨਾਲ ਯਾਰ ਇਹਦੀ ਬਾਡੀ ਬੂਡੀ ਆ, ਕੱਦ ਕਾਠ ਦਾ ਤਾਂ ਐ ਆ ਜਿਵੇਂ ਐਚ ਐਫ ਦਾ ਹੁੰਦਾ ਆ।
ਹਾਂਜੀ ਹਾਂਜੀ, ਸੂਣ ਤੇ ਆਈ ਤਾਂ ਦੱਸੂਗੀ ਇਹ।
ਆ ਕੱਦ ਵੱਡੇ ਦਾ ਸੱਜਣੋ ਹੈਗਾ ਫੁੱਲ ਵੱਡਾ। ਬਾਕੀ ਯਾਰ ਤੁਹਾਨੂੰ ਪਤਾ ਤੋਕੜ ਪਸ਼ੂ ਹੁੰਦਾ ਜਦੋਂ ਲੇਵੇ ਦਾ ਬਹੁਤ ਫਰਕ ਪੈ ਜਾਂਦਾ, ਕਿਉਂਕਿ ਤਾਜੀ ਦਾ ਲੇਵਾ ਹੋਰ ਹੁੰਦਾ ਤੇ ਤੋਕੜ ਦਾ ਲੇਵਾ ਹੋਰ ਹੋ ਜਾਂਦਾ ਜਦੋਂ ਪਸ਼ੂ ਤੋਕੜ ਹੋ ਜਾਂਦਾ।
ਹਾਂਜੀ ਹਾਂਜੀ,
ਇਹ ਥੱਲੇ ਹੁਣ ਹੈਗਾ ਦਸ ਗਿਆਰਾਂ।
ਦਸ ਗਿਆਰਾਂ ਕਿਲੋ ਹੈਗਾ ਇਹਦੇ ਥੱਲੇ।
ਇਹਦੇ ਪੈਸੇ ਕਿੰਨੇ ਲਵਾਂਗੇ ਹੁਣ?
ਇਹ ਆਪਾਂ ਵੱਛੀ ਦੇ ਦਾਂਗੇ ਬਾਈ, ਇੱਕੋ ਹੀ ਗੱਲ ਆ, ਤੇਤੀ ਹਜ਼ਾਰ ਦੀ, ਹਾਂ ਨਾ ਵਾ।
ਇਹ ਦੇ ਦਾਂਗੇ ਤੇਤੀ ਦੀ।
ਹਾਂ, ਮੁੱਲ ਜਿੰਨਾ ਮਰਜ਼ੀ ਕਰਾਈਏ, ਤੇਤੀ ਹਾਂ ਨਾ।
ਲੈ ਸੱਜਣੋ ਮਿਲੂਗੀ ਤੇਤੀ ਹਜ਼ਾਰ ਦੀ, ਕਿਉਂਕਿ ਫੈਂਟ ਆ ਜਿਹੜੀ ਇਹਦੀ ਹੁਣ ਮੈਸਾਂ ਦੇ ਏੜ ਗੇੜੀ ਪਹੁੰਚ ਗਈ ਹੋਣੀ, ਕਿਉਂਕਿ ਇਹ ਹੋ ਗਈ ਤੋਕੜ। ਤੋਕ ਇਹਨਾਂ ਦੀ ਤਾਜ਼ੀਆਂ ਦੀ ਫੈਂਟ ਵੀ ਚੰਗੀ ਹੁੰਦੀ ਆ ਜਰਸੀਆਂ ਦੀ। ਬਾਕੀ ਯਾਰ ਇਹਦਾ ਤੋਕੜ ਹੋ ਗਈ, ਇਹਦੀ ਫੈਟ ਵੀ ਚੰਗੀ ਹੋਊਗੀ ਇਸ ਟਾਈਮ।
ਤਾਜੀ ਦਾ ਇਹ ਸੱਤਰ ਅੱਸੀ ਹਜ਼ਾਰ ਦੀ ਵੱਛੀ ਆ ਇਹ ਤਾਜੀ ਦਾ, ਕੱਦ ਜਿੱਡਾ ਇਹਦਾ।
ਫੇਸ ਕੁਆਲਿਟੀ ਦਿਖਾ ਦੇ ਆ, ਕੱਦ ਵਿੱਡ ਵਾਲੀ ਆ, ਲੰਬਾਈ ਲੰਬੂਈ ਵੀ ਬਹੁਤ ਹੈ ਇਹਦੀ।
ਹਾਂ ਜੀ ਹਾਂ, ਬਾਕੀ ਆਪਣੇ ਕੋਲੇ ਉਹ ਨਹੀਂ ਕੰਮ ਹੈਗਾ, ਜਿਹੜਾ ਬੱਚਾ ਹੈਗਾ ਉਹੀ ਆਪਾਂ ਕਹਾਂਗੇ, ਉਹ ਨਹੀਂ ਹੈਗਾ ਕਿ ਬੱਚਾ ਮਰ ਗਿਆ ਜੀ ਮਹੀਨੇ ਦੀ ਸੂਈ ਆ, ਨਾ, ਜਿਹੜੀ ਗੱਲ ਆ ਉਹੀ ਦੱਸਾਂਗੇ।
ਆਹ ਤੋਰ ਦੇ ਲੈਣੇਦਾਰ ਹੁਣ। ਠੀਕ ਹੈ ਗੱਲ। ਹਾਂ, ਇਹਦੀ ਇਹਦੀ ਕੀ ਗੱਲਬਾਤ ਆ ਬਾਈ?
ਇਹਦੇ ਬੱਚਾ ਮਗਰ ਆ ਬਾਈ, ਇਹ ਵੀ ਤਿੰਨ ਕੁ ਦਿਨਾਂ ਦੀ ਸੂਈ ਹੋਈ ਆ।
ਸੂਆ ਕਿਹੜਾ ਇਹਦਾ?
ਸੂਆ ਦੂਜਾ ਜੀ। ਇਹ ਆ ਗਈ ਵੀਰੇ ਸਾਹੀਵਾਲ ਚ, ਜਮਾਂ ਮੱਝਾਂ ਵਰਗਾ ਗਾੜਾ ਦੁੱਧ ਆ।
ਅੱਛਾ, ਸੂਆ ਇਹਦਾ ਦੂਜਾ। ਅੱਛਾ, ਇਹ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਗਿਆ।
ਹਾਂਜੀ ਹਾਂ ਜੀ ਹਾਂ, ਸਾਹੀਵਾਲ, ਸੀਲ ਠੰਡੀ ਪੂਰੀ ਆ, ਚਵਾਈ ਮੋਗਾ।
ਠੀਕ ਹੈ ਗੱਲ।
ਹਾਂ
ਆ ਚਵਾਈ ਤਾਂ ਇਹਦੀ ਤੁਹਾਨੂੰ ਬਾਕੀ ਦਾ ਥਣ ਥਨੋੜ ਵੀ ਦੱਸਦਾ ਹੋਊਗਾ ਸੱਜਣੋ ਵੀ ਚਵਾਈ ਚਬੂਈ ਤਾਂ ਇਹਦੀ ਜਿਵੇਂ ਬਾਈ ਨੇ ਦੱਸਿਆ ਵੀ ਟੌਪ ਕੁਆਲਿਟੀ ਦੀ ਹੋਊਗੀ। ਇਹ ਆ ਗਈ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਗਿਆ।
ਹਾਂਜੀ, ਦੁੱਧ ਦਸ ਕਿਲੋ ਬੋਲਾ ਇਹਦੇ ਥੱਲੇ।
ਇਹਦੇ ਥੱਲੇ ਹੁਣ ਦੁੱਧ ਕਿੰਨਾ ਰੈਡੀ ਆ? ਦਸ ਕਿਲੋ ਰੈਡੀ ਆ ਇਹਦੇ ਥੱਲੇ।
ਹਾਂ, ਨੌ ਦਸ ਕਿਲੋ ਹੈਗਾ। ਉਹ ਬੱਚਾ ਇਹਦਾ ਨਾੜੂਆ ਨਾਲ ਆਈ, ਸੀਲ ਸਾਊ ਪੂਰੀ ਐ ਨਾ
ਉਹ ਵੀ ਮਾਰ ਮਾਰ ਦੇ ਤਰਸ, ਕੈਮਰਾ ਦਿਖਾ ਦੇ ਹਰੇਕ ਪੱਖ ਤੋਂ। ਇਹਦੇ ਰੁਪਈਏ ਕਿੰਨੇ ਲਵਾਂਗੇ?
ਬਾਈ। ਇਹ ਦੇ ਦਾਂਗੇ ਆਪਾਂ ਸੈਂਤੀ ਹਜ਼ਾਰ ਦੀ।
ਸੈਂਤੀ ਚੋਂ ਕਰ ਦਾਂਗੇ ਮਾਨਤਾ ਨਾ।
ਹਾਂ ਬਾਈ, ਲੈਣ ਦੇਣ ਵਾਲਾ ਹੀ ਆ, ਜਮਾ ਗਾੜਾ ਦੁੱਧ ਆ, ਜਿਹਨੂੰ ਤਾਂ ਪਤਾ ਇਹ ਚੀਜ਼ ਬਾਰੇ ਉਹਨੂੰ ਤਾਂ ਜਦੀ ਲੈ ਲੈਣੀ ਆ ਇਹ।
ਠੀਕ ਆ ਗੱਲ ਆ। ਠੀਕ ਹੈ ਜੀ।
ਹਾਂਜੀ,
ਆ ਪਾਰਖੂ ਸੱਜਣੇ ਹੱਥ ਪਾਉਂਦਾ ਹੁਣ ਇਹ ਤੇ ਮਾਰ ਦੇ ਤਰਸ ਕੈਮਰਾ ਓਏ।
ਪਰਖੂ। ਹਾਂ ਜੀ ਹਾਂ,
ਆ ਆ ਗਈ ਪਿਓਰ ਜਰਸੀ ਚ ਹਨਾ।
ਹਾਂਜੀ, ਇਹਦੇ ਨਾਲ ਵੱਛੀ ਆ ਬਾਈ।
ਇਹਦੇ ਨਾਲ ਬੱਚਾ ਕੀ ਆ? ਲੈ ਇਹਦੇ ਨਾਲ ਹੈਗੀ ਆ ਸੱਜਣੋ ਵੱਛੀ, ਕਿਉਂਕਿ ਵੱਛੀ ਕਈ ਸੱਜਣ ਹੁੰਦੇ ਨੇ ਯਾਰ ਲੈਣ ਦੇ ਸ਼ੌਕੀਨ ਵੀ ਨਾਲ ਵੱਛੀ ਹੋਵੇ ਹਨਾ।
ਤੋੜ ਦੋ ਲੈਣ ਦੋ।
ਇਹਨੂੰ ਵੀ ਤੋਰ ਦੋ ਜੀ। ਇਹਦਾ ਸੂਆ ਕਿਹੜਾ ਬਾਈ?
ਇਹ ਦੂਜੇ ਸੂਏ ਬਾਈ।
ਅੱਛਾ, ਇਹ ਹੈਗੀ ਆ ਦੂਜੇ ਸੂਏ। ਇਹ ਕਿੰਨੇ ਦਿਨ ਦੀ ਸੂਈ ਆ?
ਹਾਂਜੀ,
ਪਹਿਲੇ?
ਇਹ ਪਹਿਲੇ ਸੂਏ ਆ ਬਾਈ। ਹਾਂ ਹਾਂ ਹਾਂ, ਪਹਿਲੇ ਸੂਏ ਆ ਵੱਛੀ।
ਅੱਛਾ, ਮਿਸਟੇਕ ਲੱਗ ਗਈ ਆ। ਇਹ ਹੈਗੀ ਆ ਪਹਿਲੇ ਸੂਏ ਬਾਈ, ਕਈ ਵਾਰੀ ਮਿਸਟੇਕ ਲੱਗ ਜਾਂਦੀ ਕਿਉਂਕਿ ਜਾਨਵਰ ਜਿਆਦੀ ਜਿਆਦੇ ਗਿਣਤੀ ਚ ਆਉਂਦੇ ਨੇ, ਉਹਦੇ ਕਰਕੇ ਪਏ ਜਾਣਾ ਤੂੰ ਉੱਠਾ।
ਹਾਂਜੀ, ਇਹਨੂੰ ਦਸ ਬਾਰਾਂ ਦਿਨ ਹੋ ਗਏ ਬਾਈ ਸੂਈ ਨੂੰ।
ਅੱਛਾ ਜੀ,
ਹਾਂ ਜੀ ਹਾਂ, ਜਾਣੀ ਨੌ ਦਸ ਕਿਲੋ ਹੁਣ ਹੈਗਾ ਇਹਦੇ ਥੱਲੇ।
ਨੌ ਤੋਂ ਦਸ ਕਿਲੋ ਇਹਦੇ ਥੱਲੇ ਹੁਣ ਹਾਜ਼ਰ ਆ।
ਹਾਂ ਹਾਂ ਜੀ ਹਾਂ, ਹਾਂਜੀ ਹਾਂਜੀ, ਨਾਲ ਵੱਛੀ ਆ ਜੀ ਇਹਦੇ।
ਨਾਲ ਇਹਦੇ ਵੱਛੀ ਆ। ਆ ਵੱਛੀ ਵੀ ਨਾਲ ਇਹਦੇ ਮੇਰਾ ਖਿਆਲ ਆ ਜਰਸੀ ਦੀ ਆ ਗਈ ਹੈ ਨਾ।
ਹਾਂਜੀ ਹਾਂਜੀ,
ਆ ਵੱਛੀ ਵੀ ਸੱਜਣੋ ਚੰਗੀ ਆ, ਨਾਲ ਇਹਦੇ ਜਰਸੀ ਦੀ। ਤਰਸ ਵੱਛੀ ਤੇ ਮਾਰਦੀ ਕੈਮਰਾ ਇੱਕ ਵਾਰੀ।
ਰੰਗ ਰੂਪ ਵੀ ਘੈਂਟ ਆ, ਜਿਵੇਂ ਆਪਾਂ ਕਹਿੰਦੇ ਹੁੰਨੇ ਆ ਆ ਪੰਜਾਬ ਵਾਲੀਆਂ ਜਰਸੀਆਂ ਦੇ ਕਲਰ ਚ ਆ ਗਈ ਬੱਚੀ ਇਹਦੀ।
ਸੀਲ ਸਾਊ ਇਹ ਵੀ ਪੂਰੀ ਆ ਨਾ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਬਾਈ ਆਪਾਂ ਦੇ ਦਾਂਗੇ ਇਹ ਜਮਾ ਇੱਕੋ ਹੀ ਗੱਲ, ਮੁੱਲ ਪੈਂਤੀ ਆ, ਤੇਤੀ ਦੀ ਦੇ ਦਾਂਗੇ, ਛੱਡ ਦਾਂਗੇ।
ਹਾਂਜੀ, ਤੇਤੀ ਦੀ ਦੇ ਦਾਂਗੇ, ਕਰ ਦਾਂਗੇ ਮਾਨਤਾਨ ਤੇਤੀ ਚੋਂ।
ਹਾਂ ਜੀ ਹਾਂ, ਛੱਡ ਦਾਂਗੇ, ਛੱਡ ਦਾਂਗੇ ਬਾਈ। ਰੇਟ ਆਪਾਂ ਨੂੰ ਪਤਾ ਆਪਣੇ ਜਾਇਜ਼ ਹੀ ਹੁੰਦੇ ਨੇ। ਹਾਂ ਜੀ ਹਾਂ।
ਹਾਂ, ਰੇਟ ਯਾਰ ਮਾਰਕੀਟ ਦੇ ਰੇਟ ਦੇ ਹਿਸਾਬ ਨਾਲ, ਜੇ ਮੈਂ ਅਕਸਰ ਤੁਹਾਨੂੰ ਮੈਂ ਦੱਸਦਾ ਵੀ ਉਹਨਾਂ ਵੀ ਇਸ ਫਾਰਮ ਦਾ ਰੇਟ ਹੈ ਜਿਹੜਾ ਸਭ ਤੋਂ ਸਸਤਾ ਹੁੰਦਾ, ਮੈਂ ਕਹਿ ਸਕਦਾ ਅੱਜ ਵੀ ਇਹਨਾਂ ਦਾ ਰੇਟ ਯਾਰ ਸਭ ਤੋਂ ਸਸਤਾ।
ਬਾਕੀ ਇੱਕ ਗੱਲ ਹੋਰ ਆ ਵੀਰੇ, ਦੇਖੋ ਅਸੀਂ ਵੀ ਕਿਰਾਇਆ ਭਾੜਾ ਫੂਕ ਕੇ ਲੈ ਕੇ ਆਉਂਦੇ ਆ ਦੂਰੋਂ।
ਹਾਂਜੀ, ਠੀਕ ਹੈ ਗੱਲ।
ਹੁਣ ਜੇ ਇਹੀ ਰੇਟਾਂ 'ਚੋਂ ਹੋਰ ਘਟਾਉਂਗੇ ਫਿਰ ਤਾਂ ਜੀ ਤੁਹਾਨੂੰ ਵੀ ਪਤਾ ਬਚਤ ਹੈ ਨਹੀਂ ਵੀਰੇ।
ਹਾਂਜੀ ਹਾਂਜੀ। ਹਾਂ,
ਕਈ ਵੀਰ ਹੱਲੇ ਵੀ ਕਹਿ ਦਿੰਦੇ ਆ ਯਾਰ ਦੋ ਹਜ਼ਾਰ ਤਿੰਨ ਹਜ਼ਾਰ ਛੱਡ ਦੇ, ਪਰ ਉਹ ਹਾਂ, ਪਰ ਇਹ ਚੀਜ਼ ਤਾਂ ਉਹ ਦੇਖਦੇ ਨਹੀਂ ਕਿ ਬੰਦੇ ਨੇ ਪਹਿਲਾਂ ਹੀ ਜਾਇਜ਼ ਮੰਗਿਆ ਹੋਇਆ।
ਉਹ ਫਿਰਦਾ ਬੰਦਾ ਬਚਤ ਦਾ ਮਾਰੀ ਆ। ਹਾਂ, ਇਹ ਆ ਗਈ ਸੱਜਣੋ ਬਲੈਕ ਜਰਸੀ, ਕਿਉਂਕਿ ਬਲੈਕ 'ਚ ਮੰਗ ਬਹੁਤ ਹੁੰਦੀ ਆ।
ਇਹ ਪਲੂਣ ਸੂਈ ਆਈ,
ਇਹ ਪਹਿਲਾ ਸੂਆ।
ਇਹ ਪਹਿਲਾ ਸੂਆ ਸੂਈ ਆ ਵੀਰੇ।
ਹਾਂ, ਇਹਦਾ ਕੱਦ ਵਿੱਡ ਵੀ ਚੰਗਾ ਤੇ ਇਹ ਆ ਗਈ ਬਲੈਕ ਕਲਰ 'ਚ। ਜੇ ਮੇਨ ਗੱਲ ਕਰ ਲਾਂ ਸੱਜਣੋ, ਇਹਦਾ ਥਣ ਥਨੌਟ ਵੀ ਚੰਗਾ ਲੱਗਿਆ, ਟੌਪ ਕੁਆਲਿਟੀ ਦਾ। ਇਹਦੀ ਚਬਾਈ ਚਬੂਈ ਕਿਵੇਂ ਆ?
ਮੈਂ ਕਿਹਾ ਬਾਈ ਚਵਾਈ ਇੰਨੀ ਵਧੀਆ ਇਹਦੀ, ਇੰਨੀ ਪੋਲੀ ਧਾਰ ਆ ਇਹਦੀ,
ਅੱਛਾ
ਪੂਰੀ ਵਧੀਆ ਚਵਾਈ ਆ, ਦੁੱਧ ਉੱਪਰ ਨੂੰ ਹੀ ਆਉਂਦਾ ਬਾਲਟੀ ਚੋਂ ਚੋਂਦੇ ਆ।
ਅੱਛਾ, ਅਠਾਰਾਂ ਦੀ ਅਬਰੋਲੇ।
ਹਾਂ ਜੀ ਹਾਂ, ਪੂਰੇ ਐਨ ਬਾਈ।
ਇਹ ਕਿੰਨੇ ਦਿਨ ਦੀ ਸੂਈ ਆ?
ਬਾਈ ਇਹਦਾ ਕਣ ਚੱਲਦਾ, ਕੱਲ ਕਣ ਚੱਲ ਕੇ ਹਟਿਆ ਇਹਦਾ।
ਅੱਛਾ, ਇਹ ਇਹਦੇ ਨਾਲ ਬੱਚਾ ਕੀ ਆ?
ਹਾਂ ਜੀ ਹਾਂ, ਯਾਨੀ ਦਸ ਬਾਰਾਂ ਦਸ ਬਾਰਾਂ ਦਿਨ ਦੀ ਸੂਈ ਆ। ਬੱਚਾ ਵਾ, ਬੱਚਾ ਦਾ ਛੱਡੋ ਨਾ ਛੱਡੋ, ਆਈ ਮਿਲ ਪੈਂਦੀ ਆ, ਰੱਸੀ ਪਾ ਲਓ ਆਈ ਬਸ, ਬਿਨਾਂ ਬੱਚੇ ਤੋਂ ਹੀ, ਬਿਨਾਂ ਤੋਂ ਬੱਚਾ ਇੱਧਰ ਬੈਠਾ ਦੇ।
ਅੱਛਾ ਅੱਛਾ, ਵੀ ਬਿਨਾਂ ਬੱਚੇ ਤੋਂ ਮਿਲ ਪਾਂਦੀ ਆ। ਠੀਕ ਆ ਗੱਲ।
ਹਾਂਜੀ ਹਾਂ ਬਾਈ, ਇਹ ਆਪਾਂ ਬੱਤੀ ਦੀ ਦੇ ਦਾਂਗੇ ਯਾਰ।
ਇਹਦੇ ਪੈਸੇ ਕਿੰਨੇ ਨੇ? ਅੱਛਾ, ਤਾਂ ਇਹ ਮਿਲੂਗੀ ਸੱਜਣੋ ਸਿਰਫ ਬੱਤੀ ਹਜ਼ਾਰ ਦੀ।
ਹਾਂ, ਬੱਤੀ ਦੀ ਰੰਗ। ਹਾਂ ਜੀ ਹਾਂ,
ਬਲੈਕ ਚ ਆ ਗਈ। ਬਲੈਕ ਚ ਡਿਮਾਂਡ ਜ਼ਿਆਦਾ ਹੁੰਦੀ ਆ ਜਰਸੀ, ਕਿਉਂਕਿ ਬਲੈਕ ਚ ਜੇ ਮੈਂ ਗੱਲ ਕਰ ਲਾਂ ਵੀ ਬਹੁਤ ਰੇਅਰ ਮਿਲਦੀਆਂ ਨੇ ਯਾਰ ਜਰਸੀਆਂ। ਮੰਗ ਰਹੇ ਦੇ ਹੈਗਾ ਮੇਲ ਕਾਫ। ਦੁੱਧ ਕਿੰਨਾ ਸੀ ਬਾਈ?
ਦੁੱਧ ਬਾਈ ਇਹਦੇ ਥੱਲੇ ਨੌ ਦਸ ਕਿਲੋ ਹੈਗਾ।
ਨੌ ਦਸ ਕਿਲੋ ਰੈਡੀ ਆ।
ਹਾਂ, ਜਾਣੀ ਹੁਣ ਮੈਲਾ ਮਾਰ ਗਈ ਏ, ਹੁਣ ਚੱਲ ਲੇਟੀ ਪਾਣੀ ਇਹਨੂੰ ਚਾਰ ਸਕਦੇ ਆ।
ਠੀਕ ਹੈ, ਠੀਕ ਹੈ ਗੱਲ।
ਹਾਂਜੀ ਹਾਂ, ਹੁਣ ਵਧੂਗੀ।
ਇਹਦੀ ਕੀ ਗੱਲ ਬਾਤ ਆ?
ਇਹ ਬਾਈ ਪਲੂਣ ਆ ਬੱਚੀ, ਮੂੰਹ ਹੈਗੀ ਆ ਇਹ ਚਾਰ ਦੰਦ।
ਅੱਛਾ, ਇਹ ਸੂਈ ਹੋਈ ਆ।
ਹਾਂ ਜੀ ਹਾਂ, ਸੂਈ ਹੋਈ ਆ, ਇਹਦਾ ਬੱਚਾ ਕੱਲ ਮਰ ਗਿਆ।
ਅੱਛਾ, ਇਹ ਕਿੰਨੇ ਟਾਈਮ ਦੀ ਸੂਈ ਹੋਈ ਆ?
ਹਾਂਜੀ ਹਾਂ, ਸੂਈ ਨੂੰ ਇਹਨੂੰ ਪੱਚੀ ਛੱਬੀ ਦਿਨ ਹੋ ਗਏ ਬਾਈ।
ਅੱਛਾ, ਇਹ ਹੈਗੀ ਆ ਪੱਚੀ ਛੱਬੀਆਂ ਦਿਨਾਂ ਦੀ ਸੂਈ।
ਹਾਂ, ਹੈਗੀ ਬੰਦ ਬਾਡੀ ਦੀ ਆ, ਦੁੱਧ ਤੇਰਾਂ ਕਿਲੋ।
ਬਾਡੀ ਬੂਡੀ ਦਾ ਬਹੁਤ ਆ, ਲੇਵਾ ਬੰਦ ਰੱਖਦੀ ਆ ਥੋੜਾ ਜਿਹਾ।
ਹਾਂ, ਲੇਵਾ ਬੰਦ, ਉਹੀ ਕਹਿੰਦਾ ਵੀ ਦੁੱਧ ਤੇਰਾਂ ਕਿਲੋ, ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਲੈ ਜਾਵੇ,
ਇਹ ਤੇਰਾਂ ਕਿਲੋ ਇਹ ਥੱਲੇ ਰੈਡੀ ਆ ਵੀ ਚਵਾ ਦਾਂਗੇ ਆਪਾਂ, ਦੋ ਡੰਗ ਚਾਰ ਡੰਗ ਜਿਹੜਾ ਮਰਜ਼ੀ ਸੱਜਣ ਆ ਜੇ।
ਐਨ ਰੈਡੀ ਵੀਰੇ। ਹਾਂ ਜੀ ਹਾਂ ਹਾਂ ਹਾਂਜੀ ਹਾਂਜੀ।
ਪੈਸੇ ਕਿੰਨੇ ਲਵਾਂਗੇ ਇਹਦੇ ਫਿਰ?
ਇਹਦਾ ਬਾਈ ਆਪਾਂ ਲਵਾਂਗੇ।
ਇਹਦੀ ਬਾਡੀ ਬੂਡੀ ਵੀ ਦਿਖਾ ਦੀ ਤਰਸ ਉੱਤੇ ਓਏ। ਹਾਂ, ਬਾਡੀ ਬੂਡੀ ਦੀ ਮਜ਼ਬੂਤ ਆ, ਢਾਂਚਾ ਚੰਗਾ ਤੇ ਮੇਨ ਗੱਲ ਆ ਜਿਹੜੀ ਯਾਰ ਇਹ ਵੀ ਆ ਗਈ ਵੱਡੇ ਕੱਦ ਕਾਠ ਚ ਆ ਗਈ। ਇਹ ਆ ਗਈ ਮੇਰਾ ਖਿਆਲ ਆ ਐਚ ਐਫ ਕ੍ਰਾਸ ਚ ਆ ਗਈ ਹੈ ਨਾ।
ਹਾਂਜੀ ਹਾਂਜੀ,
ਇਹ ਕਿੰਨੇ ਦੇ ਦਾਂਗੇ?
ਇਹ ਬਾਈ ਮੁੱਲ ਤਾਂ ਜਿੰਨਾ ਮਰਜ਼ੀ ਕਰੀ ਜਾਈਏ, ਛੱਤੀ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਛੋਟ ਛੱਪਾ ਕਰ ਦਾਂਗੇ, ਕਰ ਦਾਂਗੇ, ਮਾਣ ਤਾਣ ਕਰ ਦਾਂਗੇ।
ਛੱਤੀ ਚੋਂ ਵੀ ਕਰ ਦਾਂਗੇ ਮਾਨਤਾਨ। ਓਏ ਆ ਮੱਝ ਵੀ ਕਹਿੰਦਾ ਸੀ ਇੱਕ ਤੂੰ ਹੈ, ਇਹਦਾ ਬੋਲ ਕੇ ਮੈਂ ਨਿਮੇੜਨਾ ਕੇਸ, ਇਹਦਾ ਵੀ ਨਿਮੇੜ ਦੇ ਕੰਮ।
ਆ ਮੱਝ ਵੀ ਦੇ ਦਾਂਗੇ ਯਾਰ ਬਾਈ, ਤਾਜੀ ਲਿਆਵਾਂਗੇ ਇਹਦੇ ਮਗਰ ਕੱਟੀ ਆ, ਆਹ ਕੱਟੀ ਆ ਵੀਰੇ, ਤਿੰਨ ਚਾਰ ਪੰਜ ਹਜ਼ਾਰ ਦੀ ਤਾਂ ਕੱਟੀ ਆ, ਇਹਦੇ ਮਗਰ ਕੱਟੀ ਨਾਲ ਹੀ ਮਿਲਦੀ ਆ, ਕੋਈ ਟੀਕਾ ਨਹੀਂ, ਦੋਨੇ ਡੰਗ ਚੋਣੇ ਆ।
ਹਾਂ ਓਏ ਆਹ ਕੱਟੀ ਆ, ਤਰਸ ਮਾਰ ਦੇ ਤੇ ਓਏ। ਅੱਛਾ, ਕਿੰਨਾ ਦੁੱਧ?
ਪੰਜ ਸਾਢੇ ਪੰਜ ਕਿਲੋ ਦੁੱਧ ਆ ਵੀਰੇ।
ਅੱਛਾ, ਪੰਜ ਸਾਢੇ ਪੰਜ ਕਿਲੋ ਦੁੱਧ ਆ। ਸੂਆ ਕਿਹੜਾ ਇਹਦਾ?
ਹਾਂਜੀ ਹਾਂ, ਸੂਆ ਪਲੂਣੀ ਆ, ਛੇ ਦੰਦ।
ਅੱਛਾ, ਮੂੰਹੋਂ ਛੇ ਦੰਦ, ਸੂਆ ਪਹਿਲਾ।
ਹਾਂ ਸੂਆ ਪਹਿਲਾ ਜੀ, ਸੀਲ ਸਾਊ ਪੂਰੀ ਆ।
ਠੀਕ ਆ ਗੱਲ।
ਹਾਂਜੀ ਹਾਂ।
ਉਹ ਕੋਈ ਗੱਲ ਨਹੀਂ, ਖੜੀ ਨੂੰ ਦਿਖਾ ਦੇ ਤਰਸ, ਦਿਖਾ ਦੇ ਓਏ।
ਲੈ
ਆ ਬੰਨ ਕੇ ਗੰਡਾ ਗੁੰਡਾ ਕਈ ਦੇ ਰੱਖੀਆਂ ਨੇ ਲਾਣੇਦਾਰ ਨੇ।
ਗੰਨਾ ਖੋਲੀ ਨਹੀਂ, ਘਰੇ ਰੱਖੀ ਹੋਈ ਆ ਬਾਈ।
ਅੱਛਾ, ਤੇ ਠੰਡੀ ਸੀਲ ਆ।
ਹਾਂ ਬਾਵੀ ਮਨ ਪੂਰੀ ਐਨ ਵੀਰੇ। ਲੈ ਨਹੀਂ ਮੱਝ ਨਹੀਂ ਕੋਈ ਇਹਦਾ, ਗਊ ਆ, ਗਊ ਵਰਗੀ ਮੱਝ ਆ। ਲੈ ਕੋਈ ਮੱਝ ਨਹੀਂ ਨਹੀਂ ਹੱਥ ਛੇਤੀ ਫਰਾਉਂਦੀ ਹੁੰਦੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਯਾਰ ਦੇ ਦਾਂਗੇ ਬਿਆਲੀ ਹਜ਼ਾਰ ਦੀ ਲਾਸਟ ਫਿਕਸ ਰੇਟ, ਜਮਾ ਫਿਕਸ ਬਿਆਲੀ ਦੀ, ਬਿਆਲੀ ਦੀ ਚਾਰ ਪੰਜ ਹਜ਼ਾਰ ਦੀ ਤਾਂ ਕੱਟੀ ਆ ਮਗਰ।
ਹੈ, ਬਿਆਲੀ ਹਜ਼ਾਰ ਦੀ ਦੇ ਦਾਂਗੇ, ਤੇ ਨਾਲ ਤੁਹਾਨੂੰ ਆ ਕੱਟੀ ਵੀ ਦੇ ਦਾਂਗੇ ਬਾਈ ਕਹਿੰਦਾ ਇਹਦੇ।
ਹਾਂਜੀ ਹਾਂ।
ਤੋਕੜ ਗੱਭਣ ਰਹਿ ਗਈ ਹੁਣ।
ਇਹ ਦੂਜੀ ਇਹ ਗੱਭ ਵੀ ਕਰਾਈ ਹੋਈ ਆ ਡੇਢ ਕੁ ਮਹੀਨੇ ਦੀ।
ਅੱਛਾ,
ਹਾਂ ਬਾ ਆਪਾਂ ਖਾਲੀ ਕਹਿ ਕੇ ਦੇਣੀ ਆ।
ਠੀਕ ਹੈ ਗੱਲ।
ਹਾਂਜੀ
ਲੈ ਆ ਜਾਓ ਸੱਜਣਾ, ਹੁਣ ਆਪਾਂ ਤੁਹਾਨੂੰ ਦਿਖਾ ਦਾਂ ਇੱਕ ਤੋਕੜ ਗੱਭਣ ਨਗੀਨਾ ਰਹਿ ਗਿਆ ਐਂਡ ਤੇ। ਇਹ ਆ ਗਈ ਫੁੱਲ ਵੱਡੇ ਕੱਦ ਕਾਠ ਵਾਲੀ,
ਖੋਲ ਦੋ,
ਇਹਨੂੰ ਵੀ ਤੋੜ ਦੋ ਖੋਲ ਕੇ।
ਇਹਦੇ ਥੋੜੇ ਪੈਰ ਪੂਰ ਜੇ ਬਣਾਉਣ ਵਾਲੇ ਤਾਂ ਕੱਚੇ ਬੰਨੀ ਹੋਈ ਆ।
ਅੱਛਾ
ਹਾਂਜੀ ਹਾਂ। ਇਹ ਤੀਏ ਸੂਏ ਆ, ਪੰਜ ਕੁ ਮਹੀਨਿਆਂ ਦੀ ਗੱਭਣਾ, ਛੇ ਕੁ ਕਿੱਲੋ ਦੁੱਧ ਆ,
ਅੱਛਾ, ਪੰਜਾਂ ਮਹੀਨਿਆਂ ਦੀ ਗੱਭਣ ਥੱਲੇ ਛੇ ਕਿਲੋ ਦੁੱਧ ਆ।
ਛੇ ਕਿੱਲੋ ਦੁੱਧ। ਹਾਂਜੀ ਹਾਂ ਪੱਕਾ, ਤਾਈਓ ਕੱਚੇ ਬੰਨੀ ਆ ਵੀਰੇ, ਨੌ ਵਜੇ ਬਣਾਉਣ ਵਾਲੇ ਆ, ਬੰਦਾ ਆਇਆ ਨਹੀਂ ਆ ਨੌ ਬਣਾਉਣ ਵਾਲਾ।
ਹਾਂ, ਇਹ ਪੱਕਾ ਜਿਹਾ ਮੰਨਦੀ ਆ ਥੋੜਾ ਜਿਹਾ ਹਨਾ। ਇਹਦੇ ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਬਾਈ ਹੈਗਾ ਤੇਈ ਹਜ਼ਾਰ ਰੁਪਈਆ, ਜਾਣੀ ਬਾਈ ਦੀ ਛੱਡ ਦਾਂਗੇ।
ਇਹਦਾ ਤੇਈ ਹੈ, ਇਹ ਚੋਂ ਕਰ ਦਾਂਗੇ ਮਾਨਦਾਨ ਹੋਰ ਵੀ।
ਛੇ ਕਿੱਲੋ ਦੁੱਧ ਆ। ਹਾਂ ਜਾਣੀ ਦੋ ਤਿੰਨ ਦੋ ਮਹੀਨੇ ਦੁੱਧ ਪਿਆ ਕੇ ਮੂਹਰੇ ਸੇਵਾ ਕਰਕੇ, ਤੁਹਾਨੂੰ ਵੀ ਪਤਾ ਪੰਜਾਂ ਮਹੀਨਿਆਂ ਦੀ
ਹਾਂਜੀ, ਇਸ ਟਾਈਮ ਪੰਜਾਂ ਮਹੀਨਿਆਂ ਦੀ ਗੱਭਣ ਹੈ। ਅੱਛਾ, ਇਸ ਟਾਈਮ ਹੈਗੀ ਆ ਪੰਜਾਂ ਮਹੀਨਿਆਂ ਦੀ ਗੱਭਣ, ਛੇ ਕਿਲੋ ਇਹਦੇ ਥੱਲੇ ਦੁੱਧ ਆ, ਤੀਜਾ ਸੂਆ ਹੈ।
ਛੇ ਕਿੱਲੋ ਦੁੱਧ। ਹਾਂਜੀ ਹਾਂਜੀ, ਚਵਾਈ ਪੂਰੀ ਵਧੀਆ, ਪੋਲੀ ਧਾਰ।
ਚਬਾਈ ਚਬੂਈ ਦੀ ਓਕੇ ਦੀ ਰਿਪੋਰਟ ਹੈ।
ਹਾਂਜੀ ਹਾਂ ਹਾਂ।
ਲੈ ਉਧਰਲੇ ਬੰਨੇ ਲਿਆ ਤਰਸ, ਇੱਕ ਵਾਰੀ ਸਾਰੇ ਜਾਨਵਰਾਂ ਤੇ ਕੈਮਰਾ ਫੇਰ ਘੁਮਾ ਦੇ ਬਾਈ ਦੇ, ਤੇ ਨੰਬਰ ਵੀ ਬੋਲ ਦੇ ਲਾਡੀ ਨਾਲ ਨਾਲ।
ਨੰਬਰ ਬਾਈ ਅਠਾਨਵੇਂ ਪੰਜ ਸਤਵੰਜਾ ਅਠਾਨਵੇਂ ਇੱਕ ਬਾਈ।
ਇਹਨੂੰ ਫੇਰ ਤੋੜ ਦੇ ਲਾਣੇਦਾਰ ਅੱਗੇ ਰਹੂੰਗੇ, ਇਹਨੂੰ ਹੋਰ ਦਿਖਾ ਦੇ ਤੋੜ ਕੇ ਕਿਰਾਂ, ਇਹ ਤੇ ਮਾਰ ਦੇ ਕੈਮਰਾ ਸਮਾਰ ਕੇ।
ਮੈਂ ਤਾਂ ਸਵੇਰ ਦੇ ਹੁਣ ਵੀਰ ਜਿਹੜੇ ਵੀਡੀਓ ਦੇਖਦੇ ਹੋਣਗੇ ਕਹਿਣਗੇ ਤਾਂ ਸਹੀ ਆ, ਸਵੇਰ ਦਾ ਫੋਨ ਬੰਦ ਕਰਿਆ ਹੋਇਆ ਵੀਡੀਓ ਬਣਾਉਣ ਕਰਕੇ।
ਅੱਛਾ, ਠੀਕ ਹੈ ਗੱਲ।
ਸਭ ਵੀਰਾਂ ਨੂੰ ਟਾਈਮ ਤਿੰਨ ਸਾਢੇ ਤਿੰਨ ਵਜੇ ਦਾ ਦਿੱਤਾ ਹੋਇਆ ਆਪਣਾ।
ਆਹ ਕਰਦੀ ਆ ਕਮਾਲਾਂ ਬਾਈ ਜਦੋਂ ਤੁਰਦੀ ਆ ਭਲਵਾਨਾਂ ਵਾਲੀ ਤੁਰ, ਤੇ ਥਣ ਥੁਣ ਵੀ ਚੰਗਾ ਲੱਗਿਆ। ਜਿਵੇਂ ਉਹੀ ਗੱਲ ਆ ਯਾਰ, ਨੇੜੇ ਆ ਕੇ ਦੇਖੋਗੇ ਯਾਰ ਚੀਜ਼ ਤੁਹਾਨੂੰ ਦੱਸੂਗੀ। ਤੇ ਲੱਗਿਆ ਵੀ ਪੂਰਾ ਦੂਰ ਹੈ, ਕੱਦ ਨਹੀਂ ਮੈਂ ਕਹਿ ਸਕਦਾ ਵੀ ਕੱਦ ਇਹਦਾ ਬਾਹਲਾ ਵੱਡਾ ਹੈ, ਪਰ ਜਿੱਡਾ ਕ ਹੈਗਾ ਓਡਾ ਕੀ ਇਹਦਾ ਲੇਵਾ ਬਾਈ। ਤੇ ਹੈਗਾ ਵੀ ਪੂਰਾ ਐਨ ਸਟਿਚ ਆਰਡਰ ਆ, ਪਹਿਲਵਾਨਾਂ ਵਾਂਗੂ ਤੁਰਦੀ ਆ। ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਨਾ, ਇਸ ਤਰ੍ਹਾਂ ਦੇ ਆਰਡਰ ਗਿਰਲੈਂਡੋ 'ਚ ਦੇਖਦੇ ਹੁੰਦੇ ਆਪਾਂ YouTube ਤੇ, ਉਹ ਸਿਸਟਮ ਹੋਇਆ ਪਿਆ ਬਾਈ ਇਹਦਾ। ਜਿਵੇਂ ਜਿਵੇਂ ਇਹਨੇ ਅੱਗੇ ਹੋਰ ਤਿਆਰੀ ਫੜਨੀ ਆ ਹਨਾ, ਪੀਕ ਲੈਵਲ ਫੜਨਾ ਹੈ, ਉਦੋਂ ਤੱਕ ਜਿਹੜੀ ਮਾੜੀ ਮੋਟੀ ਆ ਢਿੱਲ ਟੱਪਾ ਰਹਿੰਦਾ ਸਾਰਾ ਕੱਢ ਦੂਗੀ ਹਨਾ।
ਹਾਂਜੀ ਹਾਂ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਗਰੇਵਾਲ ਡੈਰੀ ਫਾਰਮ, ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਬਾਰ-ਬਾਰ ਉਹੀ ਗੱਲ ਫੇਰ ਕਹਿਣਾ ਵੀ ਜਿਹੜਾ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਾਓ ਖਰੀਦ ਕੇ।
ਹਾਂ।
ਧੰਨਵਾਦ ਜੀ।